ਬਲਿਆਲੰ ਸਰੂਪੇ ਸਦਾ ਅੰਗ ਸੰਗੇ ਸਤੰਗੰ ਬਭੂਤੇ ਸਤਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਤਸ਼ਾਹੀ ਦਸਵੀਂ ਕਾ ਪ੍ਰਸਾਦ ਸਵਈਆ। ਰਾਗ ਸੁਧ ਸਮੋ ਸੁਦਾਨ ਕੇ ਦੇਵ ਕਰੇ ਕਰ ਜੋ ਜਟੇ ਕੇ ਸੂਰ ਸੁਰਾਦਨ ਸੁਧ ਸੁਧਾਰਿ ਸੰਤ ਸੁਨੋ ਅਨੇਕ ਮਤੇ ਕੇ। ਸਾਰੇ ਦੇਸ਼ ਕੋ ਦੇਵ ਕਰਹਿ ਮਤ ਕੋ ਨਾ ਦੇ ਕਿਰਪਾਨ ਪਤੀ ਕੇ। ਸ੍ਰੀ ਭਗਵਾਨ ਕੀ ਪਾਇ ਕਿਰਪਾਉ ਤੇ ਕਰਤੀ ਬਨੇ ਕਰਤੀ ਕੇ। ਮਾਤੇ ਮਤੰਗ ਜਰੇ ਦਰ ਸੰਗ ਅਨੂਪ ਤਰੰਗ ਸਰੰਗ ਸਵਾਰੇ। ਕੋਟ ਤਰੰਗ ਗੁਰੰਗ ਸਕੂਦਤ ਪੌਣ ਗੌਣ ਜਾਤ ਨਵਾਰੇ। ਮਾਰੀ ਪਹਿਚਾਨ ਕੇ ਭੂ ਭਲੀ ਬਦਨਿਆਲ ਸੀਸ ਨ ਜਾਤ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ। ਟਾਈਮ ਇੱਥੇ ਹੋ ਗਿਆ ਜੀ ਸਾਢੇ ਕੁ ਚਾਰ ਦਾ ਤੇ ਆਪਾਂ ਮੱਝਾਂ ਨੂੰ ਲੱਗੇ ਹਾਂ ਸੰਨੀ ਕਰਨ। ਤੇ ਇਸ ਤੋਂ ਪਹਿਲਾਂ ਆਪਾਂ ਜਿਵੇਂ ਧਾਰਾਂ ਵਗੈਰਾ ਕੱਢ ਲਈਆਂ ਤੇ ਫੀਡ ਵਗੈਰਾ ਜਿਹੜੀ ਉਹਨਾਂ ਨੂੰ ਖਵਾਉਣੀ ਹੁੰਦੀ ਆ, ਜਿਹੜੀ ਅਸੀਂ ਫੀਡ ਜਿਵੇਂ ਦੁੱਧ ਦੇ ਹਿਸਾਬ 'ਤੇ ਆਪਾਂ ਜਿਹੜੀ ਪਾਉਣੀ ਹੁੰਦੀ ਆ, ਉਹ ਵਾਲੀ ਫੀਡ ਉਹਨਾਂ ਨੂੰ ਖਵਾਤੀ ਸੀ। ਉਸ ਤੋਂ ਬਾਅਦ ਇੱਥੇ ਆਪਾਂ ਹੁਣ ਦਾਣਾ ਰਲਾ ਰਹੇ ਹਾਂ, ਖਲ ਖਲ ਦਾਣਾ। ਅਤੇ ਹੁਣ ਸੰਨੀ ਕਰਕੇ ਅਤੇ ਮੱਝਾਂ ਨੂੰ ਬੰਨ੍ਹ ਦਈਏ। ਅਤੇ ਅੰਦਰੋਂ ਮੈਂ ਸੁੰਬਰ ਕੇ ਸਾਫ਼ ਕਰ ਲਿਆ, ਇੱਥੋਂ ਸਾਰਾ ਸੁੰਬਰਤਾ ਹੈ ਕਿਉਂਕਿ ਰਾਤ ਦੇ ਟਾਈਮ 'ਤੇ ਪਸ਼ੂ ਬਾਹਰ ਹੁੰਦੇ ਨੇ ਅਤੇ ਇੱਥੋਂ ਆਪਾਂ ਹੁਣ ਸੁੰਬਰਤਾ ਹੈ। ਅਤੇ ਕੱਲ੍ਹ ਮੈਂ ਸ਼ਾਮੀ ਨਹੀਂ ਸੁੰਬਰਿਆ ਸੀ ਕਿਉਂਕਿ ਥੋੜ੍ਹਾ ਜਿਹਾ ਲੇਟ ਹੋ ਗਈ ਸੀਗੀ ਅਤੇ ਰਹਿਰਾਸ ਦਾ ਟਾਈਮ ਸੀਗਾ ਅਤੇ ਫਿਰ ਰਹਿਰਾਸ ਦੇ ਟਾਈਮ 'ਤੇ ਮੈਂ ਨਹੀਂ ਸੁੰਬਰਦੀ ਤਾਂ ਕਰਕੇ। ਅਤੇ ਹੁਣ ਮੈਂ ਇੱਥੋਂ ਸੁੰਬਰਤਾ ਅਤੇ ਹੁਣ ਆਪਾਂ ਮੱਝਾਂ ਨੂੰ ਪਹਿਲਾਂ ਸੰਨੀ ਕਰ ਦਈਏ, ਯਾਨੀ ਕਿ ਖਲ ਦਾਣਾ ਰਲਾ ਲਈਏ।
ਅਤੇ ਹਾਂਜੀ ਲਓ ਜੀ, ਆਪਾਂ ਖਲਰ ਲਾਤੀ ਸੀਗੀ ਅਤੇ ਉਸ ਤੋਂ ਬਾਅਦ ਹੁਣ ਆਪਾਂ ਲੱਗੇ ਹਾਂ ਦਾਣਾ ਉੱਤੇ ਪਾਉਣ। ਅਤੇ ਹੁਣ ਦਾਣਾ ਪਾ ਕੇ ਤਾਂ ਫਿਰ ਲਾ ਦਿੰਦੇ ਇੱਕ ਵਾਰੀ, ਅਤੇ ਉਸ ਤੋਂ ਬਾਅਦ ਫਿਰ ਮੱਝਾਂ ਨੂੰ ਆਪਾਂ ਬੰਨ੍ਹ ਦਿੰਦੇ ਇੱਥੇ, ਅਤੇ ਫਿਰ ਬਾਹਰੋਂ ਸੁੰਬਰ ਕੇ ਜਿਹੜਾ ਹੋਇਆ ਬਾਹਰੋਂ ਵੀ ਕੂੜਾ ਚੱਕ ਦਿਆਂਗੇ। ਅਤੇ ਹੁਣ ਮੈਂ ਥੋੜ੍ਹਾ ਜਿਹਾ ਵੀ ਵੈਸੇ ਪਹਿਲਾਂ ਵੀ ਜਲਦੀ ਲੱਗ ਜਾਂਦੀ ਹੁੰਦੀ ਹਾਂ, ਪਰ ਮੈਨੂੰ ਇਸ ਤਰ੍ਹਾਂ ਹੋ ਜਾਂਦਾ ਵੀ ਇਸ ਟਾਈਮ 'ਤੇ ਨਾ ਜੇਕਰ ਕੋਈ ਨਾਲ ਉੱਠ ਕੇ ਵੀ ਮੇਰੀ ਵੀਡੀਓ ਬਣਾ ਦੇਵੇ ਹੈ ਨਾ, ਤਾਂ ਫਿਰ ਤਾਂ ਚਲੋ ਮੈਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਅਤੇ ਨਹੀਂ ਫਿਰ ਮੈਨੂੰ ਕਿਉਂਕਿ ਮੱਝਾਂ ਵਾਲੀ ਸਾਈਡ, ਉੱਧਰਲੀ ਸਾਈਡ ਤਾਂ ਚਲੋ ਮੈਂ ਹੈ ਨਾ ਵੀ ਬਣਾ ਲੈਂਦੀ ਹਾਂ ਸਟੈਂਡ ਦੇ ਉੱਪਰ, ਟਰਾਈਪੋਡ ਦੇ ਉੱਪਰ, ਬਟ ਇੱਧਰ ਮੈਨੂੰ ਐਂ ਹੋ ਜਾਂਦਾ ਵੀ ਕਈ ਵਾਰੀ ਕੋਈ ਪਸ਼ੂ ਖੁੱਲ੍ਹ ਕੇ ਨਾਲੇ ਤਾਂ ਫੋਨ ਭੰਨੂਗਾ, ਕਿਤੇ ਵੀਡੀਓ ਬਣਾਉਂਦੀ ਬਣਾਉਂਦੀ ਫੋਨ ਹੀ ਨਾ ਭੰਨਾ ਲਾਂ, ਤਾਂ ਕਰਕੇ ਫਿਰ ਮੈਨੂੰ ਉੱਧਰੋਂ ਥੋੜ੍ਹਾ ਜਿਹਾ ਡਰ ਲੱਗਦਾ। ਉਸ ਤੋਂ ਬਾਅਦ ਲਓ ਜੀ ਆਪਾਂ ਉੱਧਰੋਂ ਗੋਹਾ ਵਗੈਰਾ ਚੱਕ ਕੇ ਸੁੰਬਰਿਆ ਸੀ ਸਾਰਾ, ਅਤੇ ਬਸ ਹੁਣ ਹਰਾ ਵੀ ਪਾਤਾ ਸੀਗਾ ਕੁਤਰ ਕੇ। ਅਤੇ ਹੁਣ ਇੱਥੇ ਵੱਜ ਗਏ ਨੇ, ਟਾਈਮ ਜਿਹੜਾ ਹੋ ਗਿਆ ਜੀ ਸਾਢੇ ਛੇ ਦਾ ਹੋ ਗਿਆ। ਅਤੇ ਹੁਣ ਮੈਂ ਲੱਗੀ ਹਾਂ ਵਿਹੜਾ ਸੁੰਬਰਨ, ਮੇਰੇ ਕੋਲ ਟਾਈਮ ਸੀਗਾ ਅਤੇ ਮੈਂ ਕਿਹਾ ਚੱਲ ਵੀ ਮੈਂ ਜਲਦੀ ਜਲਦੀ ਵਿਹੜਾ ਸੁੰਬਰ ਦਿਆਂ, ਅਤੇ ਫਿਰ ਉਸ ਤੋਂ ਬਾਅਦ ਨੂਰ ਦੀ ਵੀ ਤਿਆਰੀ ਕਰਨੀ ਸੀਗੀ ਸਕੂਲ ਜਾਣ ਦੀ। ਸਵਾ ਕੁ ਛੇ ਦਾ ਟਾਈਮ ਆ ਹਾਂਜੀ, ਅਤੇ ਮੈਂ ਹੁਣ ਲੱਗੀ ਹਾਂ ਵਿਹੜਾ ਸੁੰਬਰਨ, ਅਤੇ ਹੁਣ ਪਹਿਲਾਂ ਮੈਂ ਵਿਹੜਾ ਸੁੰਬਰ ਲਾਂ ਅਤੇ ਫਿਰ ਆਪਾਂ ਨੂਰ ਦੀ ਤਿਆਰੀ ਕਰਦੇ ਹਾਂ, ਜਾਣੀ ਕਿ ਉਹਦੀ ਰੋਟੀ ਸਬਜ਼ੀ ਸਬਜ਼ੀ ਨਹੀਂ ਬਣਾਉਣੀ, ਹਾਂਜੀ ਰੋਟੀ ਬਣਾਉਣੀ ਹੈ ਇਕੱਲੀ, ਕਿਉਂਕਿ ਆਲੂ ਵਾਲੇ ਪਰੌਂਠੇ ਲੈ ਕੇ ਜਾਣੇ ਅੱਜ ਉਹਨੇ।
ਤੇ ਹਾਂਜੀ, ਲਓ ਜੀ, ਆਪਾਂ ਵਿਹੜਾ ਸੁੰਬਰ ਲਿਆ ਸੀਗਾ ਤੇ ਵਿਹੜਾ ਸੁੰਬਰਨ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਲੱਗੀ ਸੀ ਨੂਰ ਦੀ ਯੂਨੀਫਾਰਮ ਪ੍ਰੈਸ ਕਰਨ। ਤੇ ਹੁਣ ਮੈਂ ਪਹਿਲਾਂ ਉਹਦੀ ਯੂਨੀਫਾਰਮ ਪ੍ਰੈਸ ਕਰ ਦਿਆਂ ਤੇ ਉਸ ਤੋਂ ਬਾਅਦ ਫਿਰ ਮੈਂ ਚਾਹ ਬਣਾਉਂਗੀ ਤੇ ਚਾਹ ਪੀਵਾਂਗੇ ਤੇ ਨਾਲੇ ਫਿਰ ਮੈਂ ਨੂਰ ਦੇ ਪਰੌਂਠੇ ਬਣਾ ਦੂੰਗੀ। ਤੇ ਕਿਉਂਕਿ ਇਸ ਟਾਈਮ 'ਤੇ ਤਾਂ ਬੈਠਣਾ ਮੁਸ਼ਕਿਲ ਹੀ ਹੋ ਜਾਂਦਾ, ਜਦੋਂ ਇੱਕ ਵਾਰੀ ਉੱਠ ਜਾਈਏ ਫਿਰ ਲਾਲਚ ਜਿਹਾ ਹੋ ਜਾਂਦਾ ਵੀ ਆਹ ਵੀ ਕੰਮ ਤਾਂ ਉਦੋਂ ਕਰ ਲਈਏ, ਆਹ ਵੀ ਕਰ ਲਈਏ, ਹੈ ਨਾ। ਤਾਂ ਕਰਕੇ ਤੇ ਫਿਰ ਇੱਕ ਵੀ ਪਹਿਲਾਂ ਪਸ਼ੂਆਂ ਦਾ ਹੋ ਜਾਂਦਾ, ਉਸ ਤੋਂ ਬਾਅਦ ਫਿਰ ਨੂਰ ਨੇ ਸਕੂਲ ਜਾਣਾ ਕਰਕੇ ਵੀ ਉਹਦਾ ਹੋ ਜਾਂਦਾ, ਹੈ ਨਾ। ਕਿਉਂਕਿ ਪਹਿਲਾਂ ਤਾਂ ਵੈਨ ਲੇਟ ਆਉਂਦੀ ਸੀਗੀ ਤਾਂ ਕਰਕੇ, ਤੇ ਹੁਣ ਵੈਨ ਜਲਦੀ ਆਉਣ ਦੀ ਕਰਕੇ ਫਿਰ ਜ਼ਿਆਦਾ ਖਿੱਚ ਜਿਹੀ ਹੋ ਜਾਂਦੀ ਹੈ ਇਸ ਟਾਈਮ 'ਤੇ। ਤੇ ਹੁਣ ਮੈਂ ਯੂਨੀਫਾਰਮ ਪ੍ਰੈਸ ਕਰਕੇ ਤੇ ਫਿਰ ਬੈਠ ਕੇ ਦਸ ਮਿੰਟ ਚਾਹ ਪੀਵਾਂਗੇ। ਤੇ ਬਾਕੀ ਇਸ ਤਰ੍ਹਾਂ ਹੁੰਦਾ ਵੀ ਜਦੋਂ ਆਪਾਂ ਥੋੜ੍ਹਾ ਜਿਹਾ ਜਲਦੀ ਉੱਠ ਕੇ ਤੇ ਜਲਦੀ ਜਲਦੀ ਕੰਮ ਨਿਬੇੜਦੇ ਹਾਂ, ਹੈ ਨਾ, ਨਾਲੇ ਤਾਂ ਗਰਮੀ ਹੋ ਜਾਂਦੀ ਹੈ ਬਾਅਦ ਵਿੱਚ ਵੀ ਧੁੱਪ ਦੇ ਵਿੱਚ ਫਿਰ ਔਖਾ ਹੋ ਜਾਂਦਾ ਕੰਮ ਧੰਦਾ ਕਰਨਾ। ਤੇ ਫਿਰ ਮੈਂ ਕੱਪੜੇ ਵੀ ਕੱਲ੍ਹ ਸ਼ਾਮੀ ਧੋ ਲਏ ਸੀਗੇ, ਮੈਂ ਕਿਹਾ ਵੀ ਕੱਲ੍ਹ ਨੂੰ ਮੈਂ ਜਲਦੀ ਜਲਦੀ ਸਾਰਾ ਕੰਮ ਜਿਹੜਾ ਨਿਬੇੜ ਲੈਣਾ। ਤੇ ਫਿਰ ਇਸ ਤਰ੍ਹਾਂ ਹੋ ਜਾਂਦਾ ਕਈ ਵਾਰੀ ਨਾ ਕੋਈ ਨਾ ਕੋਈ ਆ ਜਾਂਦਾ, ਕਿਉਂਕਿ ਦੁਪਹਿਰੇ ਤਾਂ ਅਗਲੇ ਨੂੰ ਆਏਂ ਹੁੰਦਾ, ਹੈ ਨਾ, ਦੁਪਹਿਰੇ ਤਾਂ ਕੋਈ ਵੀ ਨਹੀਂ ਆਉਂਦਾ। ਤੇ ਜਿਵੇਂ ਦਸ ਗਿਆਰਾਂ ਵਜੇ ਤੱਕ ਕੋਈ ਨਾ ਕੋਈ ਆ ਜਾਂਦਾ, ਉੱਧਰੋਂ ਸ਼ਾਮ ਨੂੰ ਆ ਜਾਂਦਾ। ਤੇ ਫਿਰ ਜੇ ਨਹੀਂ ਕਿਸੇ ਕੋਲੇ ਬੈਠਦੇ, ਹੈ ਨਾ, ਤਾਂ ਵੀ ਆਪ ਨੂੰ ਵੀ, ਹੈ ਨਾ, ਬੁਰਾ ਜਿਹਾ ਲੱਗਦਾ ਵੀ ਆਪਾਂ ਬੈਠੇ ਨਹੀਂ ਅਗਲੇ ਦੇ ਕੋਲੇ, ਹੈ ਨਾ, ਵੀ ਅਗਲਾ ਚੱਲ ਕੇ ਆਇਆ। ਤੇ ਜੇ ਬੈਠਦੇ ਹਾਂ ਤਾਂ ਫਿਰ ਕੰਮ ਛੁੱਟਦਾ, ਹੈ ਨਾ, ਕੰਮ ਨੂੰ ਫਿਰ ਲੇਟ ਹੋ ਜਾਂਦੇ ਹਾਂ। ਤਾਂ ਕਰਕੇ ਫਿਰ ਮੈਂ ਹੁਣ ਜਲਦੀ ਜਲਦੀ ਕੰਮ ਨਿਬੇੜ ਲੈਂਦੀ ਹੁੰਦੀ ਹਾਂ। ਤੇ ਹੁਣ ਮੈਂ ਬਾਕੀ ਮੈਨੂੰ ਵੈਸੇ ਵੀ ਚੰਗਾ ਸ਼ੁਰੂ ਤੋਂ ਮੇਰੀ ਆਦਤ ਬਣ ਗਈ, ਕਿਉਂਕਿ ਜਿਵੇਂ ਆਪਾਂ ਆਪਣੇ ਸਰੀਰ ਨੂੰ ਟਿਕਾ ਲੈਂਦੇ ਉਵੇਂ ਟਿਕ ਜਾਂਦਾ, ਹੈ ਨਾ। ਮੈਨੂੰ ਆਦਤ ਬਣੀ ਹੋਈ ਆ ਵੀ ਸਵੇਰੇ ਹਨੇਰੇ ਹਨੇਰੇ ਉੱਠ ਕੇ ਹੀ ਮੈਂ ਕੰਮ ਕਰਦੀ ਹਾਂ ਸ਼ੁਰੂ ਤੋਂ, ਚਾਹੇ ਗਰਮੀ ਆ ਅਤੇ ਚਾਹੇ ਸਰਦੀ ਆ, ਹੈ ਨਾ, ਵੀ ਮੈਂ ਜਲਦੀ ਹੀ ਉੱਠਣਾ ਹੈ। ਤੇ ਹੁਣ ਆਪਾਂ ਇਸ ਤੋਂ ਵੀ ਜ਼ਿਆਦਾ ਵੀ ਜਲਦੀ ਉੱਠਣ ਦੀ ਕੋਸ਼ਿਸ਼ ਕਰਦੇ ਹਾਂ ਵੀ ਹੁਣ ਜਲਦੀ ਜਲਦੀ ਉੱਠ ਕੇ ਅਤੇ ਜਿਹੜਾ ਵੀ ਦਸ ਵਜੇ ਨੂੰ ਤਕਰੀਬਨ ਆਪਣੇ ਜਿਹੜੇ ਕੰਮ ਧੰਦੇ ਨਿਬੜ ਜਾਣ, ਕਿਉਂਕਿ ਇਸ ਤੋਂ ਅੱਗੇ ਗਰਮੀ ਜਿਹੜੀ ਉਹ ਵਧਣੀ ਹੀ ਆ। ਤੇ ਚਲੋ ਜੀ, ਪਹਿਲਾਂ ਯੂਨੀਫਾਰਮ ਪ੍ਰੈਸ ਕਰ ਲਾਂ ਤੇ ਫਿਰ ਮੈਂ ਨਾਲੇ ਚਾਹ ਧਰ ਦੂੰਗੀ ਤੇ ਨਾਲੇ ਹੀ ਫਿਰ ਮੈਂ ਨੂਰ ਦੇ ਪਰੌਂਠੇ ਬਣਾ ਦੂੰਗੀ। ਤੇ ਹਾਂਜੀ, ਉੱਧਰ ਆਪਣੀ ਚਾਹ ਜਿਹੜੀ ਉਹ ਬਣ ਗਈ ਸੀਗੀ ਤੇ ਹੁਣ ਮੈਂ ਲੱਗੀ ਸੀ ਆਟਾ ਗੁੰਨਣ। ਮੈਂ ਕਿਹਾ ਚੱਲ ਆਟਾ ਗੁੰਨ ਕੇ ਤੇ ਨਾਲ ਦੀ ਨਾਲ ਪਰੌਂਠੇ ਬਣਾ ਦਿਆਂ। ਤੇ ਫਿਰ ਪਰੌਂਠੇ ਅੱਜ ਮੈਂ ਬਣਾਉਂਗੀ ਤੇ ਆਲੂ ਵਾਲੇ, ਉਹ ਜਾਣੀ ਕਿ ਸਬਜ਼ੀ ਚੋਂ ਹੀ ਕੱਢੂੰਗੀ, ਕਿਉਂਕਿ ਮੈਂ ਰਾਤ ਬਣਾਈ ਸੀ ਆਲੂ ਗੋਭੀ ਤੇ ਅਰਸ਼ਨੂਰ ਆਲੂ ਗੋਭੀ ਦੀ ਸਬਜ਼ੀ ਜਿਹੜੀ ਉਹ ਖਾਂਦਾ ਨਹੀਂ ਹੈਗਾ। ਤੇ ਫਿਲਹਾਲ ਹੁਣ ਕੋਈ ਵੀ ਸਬਜ਼ੀ ਨਹੀਂ ਹੈਗੀ ਸੀ, ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਹੁਣ ਇਹੀ ਆ ਕਿ ਗਰਮੀ ਦੀਆਂ ਬਹੁਤੀਆਂ ਸਬਜ਼ੀਆਂ ਅਜਿਹੀਆਂ ਜਿਹੜੀਆਂ ਨੂਰ ਨੂੰ ਪਸੰਦ ਨਹੀਂ ਹੈਗੀਆਂ, ਵੀ ਜਾਣੀ ਕਿ ਉਹ ਖਾਂਦਾ ਨਹੀਂ ਹੈ ਨਾ। ਮੈਂ ਬਹੁਤ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਅਲੱਗ ਅਲੱਗ ਤਰੀਕੇ 'ਚ ਉਹਨੂੰ ਬਣਾ ਕੇ ਖਵਾਵਾਂ ਹੈ ਨਾ, ਤਾਂ ਖਾ ਲੈਂਦਾ ਵੈਸੇ, ਜੇ ਨਹੀਂ ਤਾਂ ਜ਼ਿਆਦਾਤਰ ਉਹ ਖਾਂਦਾ ਨਹੀਂ ਹੈਗਾ। ਜਿਵੇਂ ਕੱਦੂ ਵਗੈਰਾ ਤਾਂ ਬਿਲਕੁਲ ਵੀ ਨਹੀਂ ਖਾਂਦਾ, ਕੱਦੂ ਤੋਰੀਆਂ ਤਾਂ ਜਮਾਂ ਹੀ ਨਹੀਂ ਖਾਂਦਾ। ਅਤੇ ਜਿਵੇਂ ਮੈਂ ਕੱਦੂ ਦਾਲ ਦੇ ਵਿੱਚ ਪਾ ਕੇ ਬਣਾ ਦਾਂ ਤਾਂ ਫਿਰ ਖਾ ਲੈਂਦਾ, ਜਿਵੇਂ ਦੁੱਧ ਪਾ ਕੇ ਬਣਾਵਾਂ ਕੱਦੂ ਫਿਰ ਨਹੀਂ ਖਾਂਦਾ। ਅਤੇ ਮੈਂ ਕਿਹਾ ਰਾਤ ਗੋਭੀ ਬਣਾਈ ਸੀਗੀ ਅਤੇ ਮੈਂ ਕਿਹਾ ਵੀ ਚੱਲ ਮੈਂ ਉਹੀ ਉਹਨਾਂ ਨੂੰ ਚੰਗੀ ਤਰ੍ਹਾਂ ਸਬਜ਼ੀ ਜਿਹੜੀ ਆ ਉਹਨੂੰ ਮੈਸ਼ ਕਰਕੇ ਅਤੇ ਆਪਾਂ ਪਰੌਂਠੇ ਬਣਾ ਦਿੰਦੇ ਹਾਂ। ਅਤੇ ਲਓ ਜੀ, ਹੁਣ ਮੈਂ ਲੱਗੀ ਸੀ ਨੂਰ ਦੇ ਪਰੌਂਠੇ ਬਣਾਉਣ ਅਤੇ ਅਰਸ਼ ਨੂਰ ਨਹਾ ਕੇ ਆ ਚੁੱਕਿਆ ਸੀਗਾ ਅਤੇ ਉਹ ਆਪਣੀ ਯੂਨੀਫਾਰਮ ਜਿਹੜੀ ਪਾ ਰਿਹਾ ਸੀਗਾ ਅਤੇ ਉਹ ਤਿਆਰ ਹੋ ਰਿਹਾ ਸੀਗਾ ਅਤੇ ਮੈਂ ਉਹਦੇ ਪਰੌਂਠੇ ਬਣਾ ਦਿਆਂ ਜਲਦੀ ਜਲਦੀ, ਕਿਉਂਕਿ ਟਾਈਮ ਥੋੜ੍ਹਾ ਰਹਿ ਗਿਆ ਸੀ ਵੈਨ ਆਉਣ 'ਚ, ਦਸ ਮਿੰਟ ਹੀ ਬਾਕੀ ਸੀ। ਮੈਂ ਕਿਹਾ ਵੀ ਚੱਲ ਮੈਂ ਜਲਦੀ ਜਲਦੀ ਪਰੌਂਠੇ ਬਣਾ ਦਿਆਂ ਪਹਿਲਾਂ। ਅਤੇ ਚਲੋ ਜੀ, ਹੁਣ ਮੈਂ ਪਹਿਲਾਂ ਬਣਾ ਦਾਂ ਪਰੌਂਠੇ ਅਤੇ ਨੂਰ ਨੂੰ ਸਕੂਲ ਭੇਜ ਕੇ ਫਿਰ ਆਪਾਂ ਆਪਣੇ ਕੰਮ ਧੰਦੇ ਫਿਰ ਲੱਗਦੇ ਹਾਂ। ਅਤੇ ਹਾਂਜੀ, ਲਓ ਜੀ, ਇੱਥੇ ਆਪਾਂ ਚਾਹ ਵੀ ਪੀ ਲਈ ਸੀਗੀ ਅਤੇ ਭਾਂਡੇ ਵਗੈਰਾ ਵੀ ਸਾਫ਼ ਕਰ ਲਏ, ਮੱਝਾਂ ਨੂੰ ਪਾਣੀ ਧਾਣੀ ਪਿਆ ਕੇ ਉਹਨਾਂ ਨੂੰ ਵੀ ਪਾਸੇ ਬੰਨ੍ਹਤਾ, ਨਵਾਤਾ। ਅਤੇ ਹੁਣ ਮੈਂ ਲੱਗੀ ਹਾਂ ਸਾਫ਼ ਸਫਾਈਆਂ ਕਰਨ ਅਤੇ ਵੱਜ ਗਏ ਨੇ ਇੱਥੇ ਸਾਢੇ ਅੱਠ, ਪੌਣੇ ਨੌ ਦਾ ਟਾਈਮ ਹੋ ਚੁੱਕਿਆ। ਅਤੇ ਹੁਣ ਬਸ ਮੇਰਾ ਇਕੱਲਾ ਰਹਿ ਗਿਆ ਜੀ ਸਾਫ਼ ਸਫਾਈਆਂ ਦਾ ਕੰਮ ਅੰਦਰ। ਅਤੇ ਹੁਣ ਮੈਂ ਝਾੜ ਪੂੰਝ ਕਰਕੇ, ਯਾਨੀ ਕਿ ਝਾੜੂ ਵਗੈਰਾ ਲਗਾ ਕੇ ਅਤੇ ਫਿਰ ਲਗਾਉਂਦੀ ਹਾਂ ਪੋਚੇ। ਅਤੇ ਬਾਕੀ ਹੁਣ ਜਿਵੇਂ ਜਿਵੇਂ ਗਰਮੀ ਵਧੂਗੀ ਅਤੇ ਆਪਾਂ ਆਪਣਾ ਜਿਹੜਾ ਰੂਟੀਨ ਆ ਉਹ ਚੇਂਜ ਕਰਦੇ ਜਾਵਾਂਗੇ, ਯਾਨੀ ਕਿ ਉੱਠਣ ਦਾ ਜਿਹੜਾ ਟਾਈਮ ਆ ਉਹ ਬਦਲਦੇ ਜਾਵਾਂਗੇ, ਕਿਉਂਕਿ ਇਸ ਤਰ੍ਹਾਂ ਹੁੰਦਾ ਵੀ ਬਾਅਦ ਵਿੱਚ ਦਿਨੇ ਆਪਣੇ ਆਪਾਂ ਰੈਸਟ ਕਰ ਲਾਂਗੇ ਉਹੀ ਘੰਟਾ ਡੇਢ ਘੰਟਾ ਹੈ ਨਾ, ਅਤੇ ਕੰਮ ਕਰਨਾ ਗਰਮੀ ਦੇ ਵਿੱਚ ਔਖਾ ਹੋ ਜਾਂਦਾ, ਕਿਉਂਕਿ ਗਰਮੀ ਦੇ ਵਿੱਚ ਧੁੱਪ ਦੇ ਵਿੱਚ ਨਾ ਫਿਰ ਕੰਮ ਨਹੀਂ ਨਿਬੜਦਾ ਅਤੇ ਨਾਲੇ ਵਧੀਆ ਸੋਹਣਾ ਵੀ ਲੱਗਦਾ ਟਾਈਮ ਸਿਰ ਕੰਮ ਜਿਹੜਾ ਨਿਬੜਿਆ। ਅਤੇ ਲਓ ਜੀ, ਆਪਾਂ ਸਾਰੀ ਸੈਟਿੰਗ ਜਿਹੜੀ ਕਰ ਲਈ ਸੀ ਕਮਰਿਆਂ ਦੀ, ਬੈੱਡ ਸ਼ੀਟਾਂ ਵਗੈਰਾ ਝਾੜ ਕੇ ਵਿਛਾ ਲਈਆਂ ਸਾਰਾ। ਅਤੇ ਹੁਣ ਮੈਂ ਲੱਗੀ ਹਾਂ ਝਾੜੂ ਲਗਾਉਣ ਅਤੇ ਹੁਣ ਝਾੜੂ ਕੱਢ ਕੇ ਅਤੇ ਫਿਰ ਡਸਟਿੰਗ ਵਗੈਰਾ ਕਰਕੇ ਅਤੇ ਨਾਲ ਦੀ ਨਾਲ ਮੈਂ ਲਗਾ ਦੂੰਗੀ ਪੋਚਾ। ਅਤੇ ਪੋਚਾ ਲਗਾ ਕੇ ਅਤੇ ਫਿਰ ਬਸ ਮੇਰੀ ਰਹਿ ਗਈ ਜਾਣੀ ਕਿ ਸਾਡੀ ਰੋਟੀ ਬਣਾਉਣ ਵਾਲੀ, ਅਤੇ ਬਸ ਫਿਰ ਮੈਂ ਰੋਟੀ ਬਣਾ ਕੇ ਅਤੇ ਰੋਟੀ ਖਾ ਕੇ ਭਾਂਡੇ ਵਗੈਰਾ ਸਾਫ਼ ਕਰਕੇ ਅਤੇ ਫਿਰ ਮੈਂ ਨਹਾ ਧੋ ਕੇ ਦੋ ਘੰਟੇ ਹੋਊਂਗੀ ਫਰੀ। ਅਤੇ ਉਸ ਤੋਂ ਬਾਅਦ ਫਿਰ ਮੇਰਾ ਦੁਪਹਿਰ ਦਾ ਜਿਹੜਾ ਰੂਟੀਨ ਆ ਉਹ ਸ਼ੁਰੂ ਹੋ ਜਾਊਗਾ। ਦੋ ਵਜੇ ਤੱਕ ਮੈਂ ਹੁਣ ਫਰੀ ਹਾਂ। ਅਤੇ ਚਲੋ ਜੀ, ਝਾੜੂ ਲਗਾ ਕੇ ਫਿਰ ਲਗਾ ਡਸਟਿੰਗ ਵਗੈਰਾ ਕਰਦੇ ਹਾਂ ਅਤੇ ਫਿਰ ਲਾਉਂਦੇ ਆਪਾਂ ਪੋਚਾ।
ਤੇ ਹਾਂਜੀ, ਝਾੜੂ ਵਗੈਰਾ ਲਗਾ ਕੇ ਡਸਟਿੰਗ ਹੋ ਚੁੱਕੀ ਆ ਤੇ ਹੁਣ ਰਹਿ ਗਿਆ ਪੋਚਾ ਲਾਉਣ ਵਾਲਾ, ਤੇ ਹੁਣ ਮੈਂ ਲਗਾਉਣੀ ਆ ਪੋਚਾ। ਤੇ ਪੋਚਾ ਲਗਾ ਕੇ ਤੇ ਫਿਰ ਰੋਟੀ ਵਗੈਰਾ ਬਣਾਉਂਗੀ। ਤੇ ਗਰਮੀ ਦੇ ਵਿੱਚ ਤਾਂ ਹੁਣ ਮੇਰਾ ਇਸੇ ਤਰ੍ਹਾਂ ਹੀ ਹੁੰਦਾ, ਜਾਣੀ ਕਿ ਮੈਂ ਦਸ ਵਜੇ ਨੂੰ ਜਮਾਂ ਕੰਮ ਜਿਹੜਾ ਆਪਣਾ ਖਤਮ ਕਰ ਲੈਂਦੀ ਹੁੰਦੀ ਹਾਂ। ਤੇ ਕੱਪੜੇ ਵਗੈਰਾ ਜਿਹੜੇ ਮੈਂ ਸ਼ਾਮ ਨੂੰ ਧੋ ਲਏ ਸੀਗੇ, ਤੇ ਹੁਣ ਕੱਪੜੇ ਇੰਨੇ ਜ਼ਿਆਦਾ ਹੈ ਨਹੀਂ ਸੀ, ਕਿਉਂਕਿ ਹਾਲੇ ਕੱਲ੍ਹ ਅਰਸ਼ਨੂਰ ਨੇ ਲਾਏ ਸੀਗੇ, ਲਾਇਆ ਸੀਗਾ ਇੱਕ ਸੂਟ, ਉਸੇ ਦਾ ਹੀ ਸੀਗਾ। ਉਹਦੇ ਡੈਡੀ ਵੀ ਹਾਲੇ ਖੇਤ ਗਏ ਨੇ, ਉਹ ਵੀ ਆਣ ਕੇ ਨਹਾਉਣ ਆ ਕੇ ਨਹਾਉਣਗੇ, ਤਾਂ ਫਿਰ ਹੈ ਨਾ ਬਾਅਦ ਵਿੱਚ ਸ਼ਾਮ ਦੇ ਟਾਈਮ 'ਤੇ ਕੱਲ੍ਹ ਵਾਂਗੂ ਜਿਵੇਂ ਮੱਝਾਂ ਦਾ ਕੰਮ ਨਿਬੇੜ ਕੇ ਤਾਂ ਉਹ ਉਸ ਟਾਈਮ 'ਤੇ ਧੋ ਲੂੰਗੀ, ਕਿਉਂਕਿ ਸ਼ਾਮ ਦੇ ਟਾਈਮ 'ਤੇ ਤਾਂ ਥੋੜ੍ਹਾ ਜਿਹਾ ਟਾਈਮ ਹੋ ਜਾਂਦਾ ਖੁੱਲ੍ਹਾ, ਜਾਣੀ ਕਿ ਵੀ ਜਿਵੇਂ ਸਾਫ਼ ਸਫਾਈਆਂ ਦਾ ਕੰਮ ਨਹੀਂ ਹੁੰਦਾ ਤਾਂ ਕਰਕੇ। ਤੇ ਹਾਂਜੀ, ਲਓ ਜੀ, ਬਸ ਹੁਣ ਤਕਰੀਬਨ ਪੋਚਾ ਜਿਹੜਾ ਉਹ ਲੱਗ ਚੁੱਕਿਆ, ਬਸ ਰਹਿ ਗਿਆ ਜੀ ਬਾਹਰ ਪੋਚਾ ਲਾਉਣ ਵਾਲਾ, ਤੇ ਬਸ ਹੁਣ ਮੈਂ ਬਾਹਰ ਵੀ ਪੋਚਾ ਲਗਾ ਦਿੰਦੀ ਹਾਂ। ਤੇ ਅੱਜ ਸੀ ਇਹ ਸੀਗਾ ਜੀ ਅੱਜ ਦਾ ਆਪਣਾ ਅਰਲੀ ਮਾਰਨਿੰਗ ਦਾ ਰੁਟੀਨ ਜਿਹੜਾ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ। ਅੱਜ ਦੀ ਵੀਡੀਓ ਤਾਂ ਕਰਦੇ ਹਾਂ ਜੀ ਐਂਡ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।